ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ ਵਿੱਚ। ਅੱਜ ਅਸੀਂ ਚੱਲੇ ਹਾਂ ਜੀ ਸੰਘੇੜੇ। ਸੰਘੇੜੇ ਜਾਣ ਦਾ ਕਾਰਨ ਅੱਜ ਹੈ ਗੁਰਦਾਸ ਮਾਨ ਦਾ ਅਖਾੜਾ ਫੈਕਟਰੀ ਟਰਾਈਡੈਂਟ 'ਚ। ਅਖਾੜਾ ਦੇਖਣ ਚੱਲੇ ਹਾਂ। ਪਹਿਲੀ ਵਾਰ ਜਾਵਾਂਗੇ ਤਾਂ ਗੁਰਦਾਸ ਮਾਨ ਦੇਖਿਆ ਨਹੀਂ, ਗਗਨ ਨੇ ਦੇਖਿਆ, ਪਤਾ ਨਹੀਂ ਨਾ ਦੇਖਿਆ ਤੇ ਉੱਥੇ ਜਾਵਾਂਗੇ, ਤੁਹਾਨੂੰ ਦਿਖਾਵਾਂਗੇ ਸਾਰਾ, ਬਣੇ ਰਹੋ ਆਪਣੇ ਵਲੌਗ।
ਨਹੀਂ ਨਹੀਂ, ਦੇਖ।
ਬਾਹਰ ਥੋੜਾ ਜਿਹਾ ਕੰਟਰੋਲ ਕਰ, ਉਹਦਾ ਫੀਡਬੈਕ ਆ। ਇੱਕ ਸਾਈਡ ਹੀ ਆ।
ਸੀਆ, ਇੱਧਰ ਦੇਖੋ ਪੁੱਤ, ਓ ਸੀਆ।
ਲਓ ਜੀ, ਹਨੇਰਾ ਹੋ ਚੁੱਕਿਆ ਹੈ। ਅਸੀਂ ਪਹਿਲੇ ਪਹੁੰਚ ਗਏ ਸੀਗੇ, ਕਿਉਂਕਿ ਤੁਹਾਨੂੰ ਪਤਾ ਭੀੜ ਫਿਰ ਬਾਹਲੀ ਹੋ ਜਾਂਦੀ ਹੈ, ਇਸ ਕਰਕੇ ਥੋੜ੍ਹਾ ਪਹਿਲਾਂ ਪਹੁੰਚ ਗਏ ਸੀ। ਸ਼ਾਮ ਹੋ ਚੁੱਕੀ ਆ, ਬਸ ਗੁਰਦਾਸ ਮਾਨ ਆਉਣ ਵਾਲੀ ਆ ਭਾਈ, ਵੇਟ ਚੱਲ ਰਹੀ ਹੈ। ਦੇਖੋ ਸੀਟਾਂ ਫੁੱਲ ਹੋਣ ਲੱਗ ਚੁੱਕੀਆਂ ਨੇ। ਅੱਗੇ ਭਾਈ VIP ਗੈਸਟ ਨੇ ਜਿਹੜੇ ਉਹ ਬੈਠੇ ਨੇ, ਸਾਡੇ ਵਰਗੇ ਪਿੱਛੇ ਹੁੰਦੇ, ਤੁਹਾਨੂੰ ਪਤਾ ਹੀ ਹੈ, ਕਿਉਂ VIP system ਹੁੰਦਾ ਮੂਹਰੇ, ਤਾਂ ਕਰਕੇ। ਤੇ ਲਓ ਜੀ, ਪਿੱਛੇ ਹਜੇ ਤਾਂ ਦੇਖਿਓ ਅੱਗੇ ਅੱਗੇ ਕੀ ਬਣਨਾ ਹੈ। ਬਹੁਤ ਜ਼ਿਆਦਾ ਇਕੱਠ ਹੋ ਜਾਊਗਾ। ਗੁਰਦਾਸ ਮਾਨ ਦੀ ਵੇਟ ਕਰ ਰਹੇ ਨੇ ਸਾਰੇ ਵੀ ਕਦੋਂ ਆਵੇ, ਕਦੋਂ ਆਵੇ, ਕਦੋਂ ਆਵੇ ਕਹਿੰਦਾ। ਬਹੁਤ ਪਹਿਲਾਂ ਅਸੀਂ ਤਾਂ ਤਕਰੀਬਨ ਘੰਟਾ ਪਹਿਲਾਂ ਹੀ ਬਹਿ ਗਏ ਸੀ ਆ ਕੇ, ਫਿਰ ਪਿੱਛੇ ਬੈਠਣਾ ਬਹੁਤ ਔਖਾ ਹੋ ਜਾਂਦਾ। ਬਾਕੀ ਸ਼ੋਰ ਸ਼ਰਾਬਾ ਪਿੱਛੇ ਫਿਰ ਥੋੜ੍ਹੀ ਜੇ ਜ਼ਿਆਦਾ ਰੌਲਾ ਪੈਂਦਾ, ਅੱਗੇ ਥੋੜ੍ਹਾ ਸੌਖਾ ਵੀ ਹੋ ਜਾਂਦਾ, ਦਿਸ ਵੀ ਜਾਂਦਾ ਵਧੀਆ ਹੈ ਨਾ ਜਦੋਂ ਆਏ ਹੋਈ ਆ। ਤੇ ਕਿ ਜੀ ਪਹਿਲਾਂ ਹੀ ਆ ਕੇ ਬਹਿ ਗਏ। ਲਓ ਜੀ, ਅਸੀਂ ਕਰ ਰਹੇ ਹਾਂ ਮਾੜਾ ਮੋਟਾ ਆਪਦਾ ਵਲੌਗ ਤਿਆਰ। ਸਾਡੀ ਸੀਆ ਰਾਣੀ, ਸੀਆ, ਨੈਰਾ ਸਾਰੇ ਪਹੁੰਚੇ ਹੋਏ ਸੀਗੇ। ਨੈਰਾ ਸਾਡੀ ਗੁੱਸੇ ਹੀ ਰਹੀ ਆ ਉੱਥੇ ਸਾਰਾ ਦਿਨ, ਕਦੇ ਕੁਛ ਗੁੱਸੇ, ਕਾਸੇ ਗੁੱਸੇ, ਤੇ ਗੁੱਸਾ ਘੱਟ ਲੋਟ ਆਉਂਦਾ, ਸਾਡੀ ਕੁੜੀ ਆਈ ਆ ਥੋੜ੍ਹੀ ਇਹ। ਲਓ ਜੀ, ਆਪਣੇ ਮੀਤ ਹੇਅਰ ਜੀ, ਜੋ ਕਿ ਹੁਣ ਆਪਣੇ MP ਨੇ, ਪਹੁੰਚ ਚੁੱਕੇ, ਤੇ ਨਾਲ ਰਜਿੰਦਰ ਗੁਪਤਾ ਜੀ, ਜੋ ਕਿ ਟਰਾਈਡੈਂਟ ਗਰੁੱਪ ਦੇ ਮਾਲਕ ਨੇ, RG ਕਹਿੰਦੇ ਜੀ, ਰਜਿੰਦਰ ਗੁਪਤਾ ਪਹੁੰਚ ਚੁੱਕੇ ਨੇ ਸਾਰੇ। ਦੇਖ ਰਹੇ ਹੋ ਤੁਸੀਂ, ਆ ਕੇ ਬਹਿ ਚੁੱਕੇ ਨੇ। ਬਸ ਇਹ ਤੋਂ ਬਾਅਦ ਨਾਲ ਦੀ ਨਾਲ ਤਿਆਰੀ ਹੋਣ ਵਾਲੀ ਹੈ, ਗੁਰਦਾਸ ਮਾਨ ਪਹੁੰਚਣ ਵਾਲਾ ਹੈ। ਸਾਰੇ ਬੇਸਬਰੀ ਨਾਲ ਵੇਟ ਕਰ ਰਹੇ ਨੇ। ਤੁਸੀਂ ਦੇਖ ਹੀ ਰਹੇ ਹੋ ਸਾਰੇ, ਸਟੇਜ ਚੱਲ ਪਈ ਹੈ ਬਸ, ਕਿਉਂਕਿ ਇਹਨਾਂ ਦੀ ਵੇਟ ਕਰ ਰਹੇ ਸੀ ਸਾਰੇ, MP ਮੀਤ ਹੇਅਰ ਤੇ ਨਾਲ ਰਜਿੰਦਰ ਗੁਪਤਾ ਜੀ।
ਤੇ ਹੋਰ ਸਾਰੇ ਨਾਲ ਪਹੁੰਚ ਚੁੱਕੇ ਨੇ, ਕੁਰਸੀਆਂ ਤੇ ਬਿਰਾਜਮਾਨ ਹੋ ਚੁੱਕੇ ਨੇ। ਤੇ ਬਸ ਹੁਣ ਆਪਾਂ ਵੇਟ ਕਰ ਰਹੇ ਹਾਂ, ਥੋੜ੍ਹਾ ਟਾਈਮ ਦੇ ਬਾਅਦ ਹੀ ਬਸ ਗੁਰਦਾਸ ਮਾਨ, ਪੰਜਾਬ ਦੀ ਸ਼ਾਨ ਗੁਰਦਾਸ ਮਾਨ, ਮਾਨਾਂ ਦਾ ਮਾਨ ਪਹੁੰਚਣ ਵਾਲੇ ਨੇ। ਤੁਹਾਨੂੰ ਦਿਖਾਵਾਂਗੇ, ਪਹਿਲੀ ਵਾਰ ਲਾਈਵ 'ਚ ਅਖਾੜਾ ਦੇਖਣ ਦਾ ਮੌਕਾ ਮਿਲਿਆ, ਸਿੱਧੇ ਫੇਸ ਟੂ ਫੇਸ ਕਹਿ ਦਈਏ ਆਪਾਂ। ਪਹਿਲੀ ਵਾਰ ਮੈਂ ਦੇਖਿਆ ਗੁਰਦਾਸ ਮਾਨ ਨੂੰ, ਪਹਿਲਾਂ ਆਪਾਂ ਨਹੀਂ ਪਹੁੰਚੇ ਸੀ ਕਿਤੇ, ਇਸ ਵਾਰ ਪਹਿਲੀ ਵਾਰ ਪਹੁੰਚਣ ਦਾ ਮੌਕਾ ਮਿਲਿਆ। ਤੇ ਸਾਰੇ ਚਲੋ ਫੈਮਿਲੀ ਬਾਗੀ ਸੀ ਸਾਰੀ, ਕਿਉਂਕਿ ਮੌਕਾ ਹੀ ਹੁੰਦਾ ਰੋਜ਼ ਰੋਜ਼ ਤਾਂ ਤੁਹਾਨੂੰ ਪਤਾ ਜਾਇਆ ਨਹੀਂ ਜਾਂਦਾ, ਇਸ ਕਰਕੇ ਪਹੁੰਚੇ ਆਪਾਂ। ਕਰਾਂਗੇ ਇੰਜੋਏ, ਕੋਸ਼ਿਸ਼ ਕਰਾਂਗੇ ਜਿੰਨਾ ਹੋ ਸਕੇ ਤੁਹਾਨੂੰ ਵੀ ਦਿਖਾਉਣ ਦੀ। ਬਣੇ ਰਹੋ ਆਪਣੇ ਬਲੌਗ ਨਾਲ। ਚੱਲਦੇ ਚੱਲਦੇ ਬਲੌਗ ਨੂੰ ਸ਼ੇਅਰ ਤਾਂ ਤੁਸੀਂ ਕਰ ਹੀ ਦਿਓਗੇ, ਉਮੀਦ ਹੈ। ਕਿੱਥੋਂ ਕਿੱਥੋਂ ਜੁੜਦੇ ਆਪਣੇ ਬਲੌਗ ਨਾਲ ਦੱਸਿਆ ਵੀ ਕਰੋ ਤੇ ਅੱਗੇ ਸ਼ੇਅਰ ਕਰਿਆ ਕਰੋ ਬਲੌਗ ਨੂੰ, ਤੇ ਚੈਨਲ ਸਬਸਕ੍ਰਾਈਬ ਤਾਂ ਕਰ ਹੀ ਲਿਆ ਕਰੋ। ਬਸ ਕੁਛ ਮਿੰਟਾਂ ਦੀ ਵੇਟ ਹੈ, ਸਮਝ ਲਓ ਗੁਰਦਾਸ ਮਾਨ ਜੀ ਪਹੁੰਚਣ ਵਾਲੇ ਨੇ। ਤੁਹਾਨੂੰ ਦਿਖਾ ਰਿਹਾ ਇੰਨੇ ਭਾਈ welcome ਕੀਤਾ ਜਾ ਰਿਹਾ, ਜਿੰਨੇ ਵੀ VIP guest ਪਹੁੰਚੇ ਹੋਏ ਨੇ ਉਹਨਾਂ ਦਾ ਟਰਾਈਡੈਂਟ ਗਰੁੱਪ ਵੱਲੋਂ। ਲਓ ਜੀ, ਪਹੁੰਚ ਚੁੱਕੇ ਨੇ ਸਾਜੀ, ਗੁਰਦਾਸ ਮਾਨ ਦੇ ਸਾਥੀ ਸਾਰੇ ਪਹੁੰਚ ਚੁੱਕੇ ਨੇ। ਲਓ ਜੀ, ਪਾ ਕੇ ਪੈਂਟ ਕੋਟ ਸਟੇਜ ਸਾਂਭ ਲਈ ਆਪਦੀ ਆਪਦੇ, ਜੱਚ ਕੇ ਅਖਾੜਾ, ਸਾਰੇ ਪਹੁੰਚ ਚੁੱਕੇ ਨੇ। ਬਸ ਕੁਛ ਮਿੰਟਾਂ ਸਕਿੰਟਾਂ ਦੀ ਕੰਮ ਹੈ ਤੇ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਸਾਰਾ ਤੇ ਮਿਲਾਵਾਂਗੇ ਗੁਰਦਾਸ ਮਾਨ ਨਾਲ, ਸੁਣਾਵਾਂਗੇ ਤੁਹਾਨੂੰ ਗਾਣੇ ਉਹਨਾਂ ਦੇ। ਲਓ ਜੀ, ਮਾਨਾਂ ਦਾ ਮਾਨ ਗੁਰਦਾਸ ਮਾਨ ਆ ਗਿਆ, ਤੁਹਾਡੇ ਵਾਸਤੇ ਪੇਸ਼ ਹੈ, ਬਸ ਬਣੇ ਰਹੋ।
ਨਾਮ ਤੇਰਾ ਲੈ ਕੇ ਸਾਈਆਂ ਸ਼ਾਨ ਮੈਂ ਤੇ ਪਾਈ, ਨਾਮ ਤੇਰਾ ਲੈ ਕੇ ਸਾਈਆਂ ਸ਼ਾਨ ਮੈਂ ਤੇ ਪਾਈ, ਤੇਰੇ ਹੱਥ ਡੋਰ ਗੁੱਡੀ ਆਪੇ ਤੂੰ ਚੜਾਈ ਏ, ਆਪੇ ਤੂੰ ਚੜਾਈ। क्या खूबसूरत ਲਾਈਨ ਕਿ ਚੜ੍ਹੀ ਹੋਈ ਗੁੱਡੀ ਨੂੰ, ਚੜ੍ਹੀ ਹੋਈ ਗੁੱਡੀ ਨੂੰ ਸੌ ਕਿੱਥੇ ਚੱਕਣੀ ਆਪਾਂ? ਦਿੱਲੀ ਜਾਣਾ ਪੈਣਾ। ਮੈਂ ਕਹਿੰਦਾ ਇੱਥੇ ਨੇੜੇ ਤੇੜੇ ਚੱਕਦੇ। ਹੋ ਅੱਲਾ ਕਰੇ ਜੇ ਆ ਜਾਵੇ ਸੋਹਣਾ, ਵੇ ਦੇਵਾਂ ਜਾਨ ਕਦਮਾਂ ਵਿੱਚ ਕਰਕੇ। ਕੁਛ करने की लगन होती है, उनके माथे पे कहां कोई शिकन होती है। जिनके अंदर कुछ करने की लगन होती है। जिंदगी इतनी मुशक्कत से गुजारी है कि अब मैं आराम से जो बैठूं तो थकन लगती है। ਜਿਨ੍ਹਾਂ ਨੇ ਮਿਹਨਤਾਂ ਮਾਰੀਆਂ, ਉਹ ਆਰਾਮ ਨਾਲ ਬੈਠ ਨਹੀਂ ਸਕਦੇ। ਔਰ ਜਿਨ੍ਹਾਂ ਮੈਂ ਇਹਨਾਂ ਦਿਨਾਂ 'ਚ ਮਹਿਸੂਸ ਕੀਤਾ ਕਿ ਮੈਨੂੰ ਜਦੋਂ ਆਸਟ੍ਰੇਲੀਆ ਦੇ ਵਿੱਚ ਥੋੜ੍ਹੀ ਜਿਹੀ ਸ਼ਿਕਾਇਤ ਹੋਈ ਇਸ ਨਮੂਨੀਏ ਦੀ, ਉਹ ਨਮੂਨਾ ਹੀ ਸੀ ਮੇਰੇ ਵਾਸਤੇ। ਕਿਸੇ ਬੰਦੇ ਵਾਸਤੇ ਨਮੂਨਾ ਹੀ ਬਹੁਤ ਹੁੰਦਾ, ਉਹ ਤੋਂ ਬਾਅਦ ਮਾਡਲ ਆਪੇ ਹੀ ਬਣਾ ਦਿੰਦਾ। ਉਹ ਕਹਿੰਦੇ ਜੀ ਤੈਨੂੰ ਇੰਨੇ ਮਹੀਨੇ ਲੱਗਣਗੇ, ਆਰਾਮ ਕਰਨਾ ਪਏਗਾ। ਹੁਣ ਆਰਾਮ ਅਸੀਂ ਕਿੱਥੋਂ ਕਰੀਏ? ਜਿਉਂਦੇ ਰਹੋ।
ਮਿੱਤਰਾਂ ਦੇ ਪਿੰਡ ਦੀਆਂ ਰਾਹਵਾਂ ਨੇ ਬਚਾ ਲਿਆ। ਲਾਸਟ ਦੋ ਜਿਹੜੇ ਪ੍ਰੋਗਰਾਮ ਸੀ ਜੀ, ਜੋ ਰਾਤ ਨੂੰ ਪ੍ਰੋਗਰਾਮ ਖਤਮ ਕਰਕੇ ਐਡੀਲੇਡ ਦੇ ਵਿੱਚ ਮੇਰੀ ਉਹ ਸ਼ਿਕਾਇਤ, ਮੈਨੂੰ ਡਾਕਟਰ ਦੇ ਕੋਲੇ ਲੈ ਗਏ, ਚੈੱਕ ਕੀਤਾ ਬਕਾਇਦਾ, ਉਹ ਕਹਿੰਦੇ ਇਨਫਲੂਐਂਜ਼ਾ बी है आपको, अभी एक इंजेक्शन लगेगा एंटीबायोटिक, पूरी थैली लगी। कहता दूसरे दिन इसको इसके अंदर फिर 10 बजे लगेगा, ਉਹ ਲੱਗਿਆ। ਰਾਤ ਨੂੰ ਪ੍ਰੋਗਰਾਮ, ਕਹਿੰਦੇ ਤੁਸੀਂ ਪ੍ਰੋਗਰਾਮ ਨਹੀਂ ਕਰ ਸਕਦੇ। ਮੈਂ ਕਿਹਾ ਪ੍ਰੋਗਰਾਮ ਤਾਂ ਮੇਰੀ ਜ਼ਿੰਦਗੀ ਆ ਬਾਬਾ ਜੀ, ਸੁਣ ਕੇ ਜ਼ਰਾ ਕਿਸੇ ਦੀ ਹਕੀਕਤ ਇਹ ਕਹਾਣੀ। ਹੋਕਾ ਦਿੰਦੀ ਫਿਰਦੀ ਬੀਬੀ ਫਲੀਆਂ ਦੀ, ਹੋਕਾ ਦਿੰਦੀ ਫਿਰਦੀ ਬੀਬੀ ਫਲੀਆਂ ਦੀ, ਸਸਤੀ ਲੈ ਲੋ ਦਰਜੀ ਕੇਲੇ ਫਲੀਆਂ ਦੀ, ਕੇਲੇ ਫਲੀਆਂ ਦੀ, ਕੇਲੇ ਫਲੀਆਂ ਦੀ। ਦੀ ਹੱਲਾ ਸ਼ੇਰੀ ਸ਼ੇਰ ਬਣਾ ਦਿੰਦੀ, ਮਾਂ ਦੀ ਹੱਲਾ ਸ਼ੇਰੀ ਸ਼ੇਰ ਬਣਾ ਦਿੰਦੀ, ਅੱਧ ਰਿੜਕੇ ਦਾ ਛੰਨਾ ਮੂੰਹ ਨੂੰ ਲਾ ਦਿੰਦੀ, ਮੂੰਹ ਨੂੰ ਲਾ ਦਿੰਦੀ। ਇੱਥੋਂ ਦੀ ਆ ਜਾ, ਇੱਥੋਂ ਦੀ ਚੜ੍ਹ ਜਾ। ਸ਼ੇਰ ਬਣਾ ਦਿੰਦੀ, ਅੱਧ ਰਿੜਕੇ ਦਾ ਛੰਨਾ ਮੂੰਹ ਨੂੰ ਲਾ ਦਿੰਦੀ। ਪੀ ਜਾ ਪੁੱਤ ਸ਼ੇਰ ਬਣ ਕੇ, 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 ਤੇ ਬਹਿ ਜਾ ਪੁੱਤ ਸ਼ੇਰ ਬਣ ਕੇ। ਹੁਣ ਵੀ ਹਾਸੀ ਆਉਂਦੀ ਵਗਦੀਆਂ ਨਲੀਆਂ ਦੀ। ਤਾਲੀ ਸਿੱਧੀ ਕਰ। ਤੈਨੂੰ ਬਿਠਾ ਤਾਂ ਲਿਆ, ਜੇ ਕੰਨ ਨਹੀਂ ਪਾੜੇ ਤੇਰੇ।
ਹੁਣ ਵੀ ਹਾਸੀ ਆਉਂਦੀ ਵਗਦੀਆਂ ਨਲੀਆਂ ਦੀ। ਮੁੜ ਮੁੜ ਯਾਦ ਸਤਾਵੇ, ਮੁੜ ਮੁੜ ਯਾਦ ਸਤਾਵੇ, ਮੁੜ ਮੁੜ ਯਾਦ ਸਤਾਵੇ। ਮਾਂ ਨੇ ਵੀ ਰੋਕਿਆ, ਬਾਪੂ ਨੇ ਵੀ ਰੋਕਿਆ, ਨਾ ਜਾਈਂ ਮਿੱਤਰਾਂ ਦੇ ਸ਼ਹਿਰ, ਨਾ ਜਾਈਂ ਮਿੱਤਰਾਂ ਦੇ ਸ਼ਹਿਰ। ਪਰ ਸਾਡੀ ਭੁੱਖ ਸਗੋਂ ਦੂਣੀ ਚੌਣੀ ਹੋਈ ਜਾਵੇ, ਹੌਲ ਪੈਂਦੇ ਰਹਿਣ ਚਤੋਂ ਪੈਰ, ਹੌਲ ਪੈਂਦੇ ਰਹਿਣ ਚਤੋਂ ਪੈਰ। ਸੱਜਣਾ, ਵੇ ਸੱਜਣਾ, ਵੇ ਸੱਜਣਾ। ਤੇਰੇ ਸ਼ਹਿਰ ਕਾਹਦੀ ਆਈ ਮਿੱਤਰਾਂ ਦੇ ਮੇਰਿਆ, ਭੁੱਲੇ ਸਭ ਸ਼ਿਕਵੇ ਤੇ ਵੈਰ, ਭੁੱਲੇ ਸਭ ਸ਼ਿਕਵੇ ਤੇ ਵੈਰ। ਚਿੱਤ ਕਰੇ ਕੱਕੇ ਕੱਕੇ ਰੇਤਿਆਂ ਨੂੰ ਚੁੰਮ ਲਵਾਂ, ਲੱਭ ਕਿਤੋਂ ਸੱਜਣਾ ਦੀ ਪੈ, ਲੱਭ ਕਿਤੋਂ ਸੱਜਣਾ ਦੀ ਪੈ। ਸੱਜਣਾ, ਵੇ ਸੱਜਣਾ, ਵੇ ਸੱਜਣਾ। ਅਸਾਂ ਵਤ ਨਾ ਆਣ ਕੇ ਖੇਡਣਾ ਈ। ਓ ਤੇ ਬਾਜ਼ੀ ਇਸ਼ਕ ਵਾਲੀ ਕਰਕੇ ਤੈਂ ਚੱਲੇ ਵੇ। ਚਾਰੇ ਕੰਨੀਆਂ ਮੇਰੀਆਂ ਵੇਖ ਖਾਲੀ। ਵੇ ਪੂਰੀ ਦੁਨੀਆ ਤੇ ਸ਼ਾਨ ਗੁਮਾਨ ਕੂੜ।
ਲਓ ਜੀ, ਆਪਾਂ ਆ ਚੁੱਕੇ ਹਾਂ ਬਾਹਰ, ਅਖਾੜਾ ਹੋ ਚੁੱਕਿਆ ਸਮਾਪਤ। ਬਹੁਤ ਆਨੰਦ, ਕਹਿੰਦੇ ਬਹੁਤ ਜ਼ਿਆਦਾ ਮਜ਼ਾ ਆਇਆ ਯਾਰ। ਪਹਿਲੀ ਵਾਰ ਸੁਣਨ ਦਾ ਮੌਕਾ ਮਿਲਿਆ ਆਪਾਂ ਨੂੰ ਸਿੱਧਾ ਫੇਸ ਟੂ ਫੇਸ ਗੁਰਦਾਸ ਮਾਨ ਨੂੰ। ਸਾਰੀ ਫੈਮਿਲੀ ਅੱਜ ਪਹੁੰਚੇ ਹੋਏ ਸੀਗੇ, ਬਹੁਤ ਆਨੰਦ ਆਇਆ ਪਹਿਲੀ ਵਾਰ। ਟਾਈਮ ਬਹੁਤ ਹੋ ਚੁੱਕਿਆ ਵੈਸੇ, 10 ਵੱਜ ਚੁੱਕੇ ਨੇ। ਤੇ ਕਿਵੇਂ ਲੱਗਿਆ ਵਲੋਗ ਦੱਸੋ ਕਮੈਂਟ ਕਰਕੇ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।